ਹੁਣ ਜਿਹੜੇ ਹਾਲਾਤ ਪੈਦਾ ਹੋ ਰਹੇ ਆ, ਜਿਹੜਾ ਦਰਿਆ ਦਾ ਪਾਣੀ ਆ ਉਹ ਅਲੱਗ ਦੀਂਦਾ ਤੇ ਇਹ ਗੰਦਾ ਪਾਣੀ ਅਲੱਗ ਦੀਂਦਾ। ਅਸੀਂ ਅੱਜ ਆਏ ਆ ਜੀ khalsa aid ਕੋਲੇ। ਛੱਤਾਂ ਡਿੱਗ ਪਈਆਂ, ਨੁਕਸਾਨ ਬਹੁਤ ਹੋ ਗਿਆ। ਜਿਹੜੇ ਲੇਡੀਜ਼ ਦੇ ਕੱਪੜੇ ਸੀ ਉਹ ਸਾਰੇ ਖਰਾਬ ਹੋ ਗਏ। ਜਿੰਨੀ ਕੁ ਸਾਡੀ ਹੈਸੀਅਤ ਸੀ, ਜਿੰਨੇ ਕੁ ਸਾਡੇ ਕੋਲੋਂ ਹੋਇਆ, ਟੈਲੀਫੋਨ ਹੋਇਆ, ਅਸੀਂ ਕੱਪੜੇ ਲੈ ਕੇ ਆਏ ਆ ਜੀ। ਤੇ ਇੱਥੇ ਅਸੀਂ ਸਾਡੇ ਸਰਪੰਚ ਸਾਹਿਬ ਬੈਠੇ ਆ ਜੀ ਮੌਜੂਦਾ, ਤੇ ਇਹਨਾਂ ਦੇ ਨਾਲ ਰਲ ਕੇ ਅਸੀਂ ਕੱਪੜੇ ਵੰਡ ਰਹੇ ਆ ਜੀ ਘਰ ਘਰ ਜਾ ਕੇ, ਜਿੱਥੇ ਲੋੜਵੰਦ ਆ ਜਿਹੜਿਆਂ ਨੂੰ। ਪਰ ਇੱਕ ਇਹ ਵੀ ਗੱਲ ਆ, ਸਾਡੇ punjab ਤੇ ਜਦੋਂ ਵੀ ਕੋਈ ਆਫਤ ਆਈ, ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ ਹਾਂ। ਸਾਡਾ ਮੁਸਲਮਾਨ ਭਾਈਚਾਰਾ, ਹਿੰਦੂ ਭਾਈਚਾਰਾ ਤੇ ਸਾਡੇ ਪੰਜਾਬੀ ਹਰਿਆਣਾ, ਰਾਜਸਥਾਨ, ਯੂਪੀ ਤੋਂ ਪਹੁੰਚੇ ਆ ਇੱਥੇ ਸੇਵਾ ਕਰਨ ਤੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ ਆ ਪੰਜਾਬੀ ਤੇ ਖੜ੍ਹਦੇ ਰਹੇ ਆ ਜੀ, ਖੜ੍ਹਦੇ ਰਹਿਣਗੇ। ਸੋ ਵਾਹਿਗੁਰੂ ਦੀ, ਗੁਰੂ ਗੋਬਿੰਦ ਸਿੰਘ ਦੀ ਸਾਜੀ ਹੋਈ ਫੌਜ ਆ, ਉਹਦੇ ਸਿੱਖ ਆ ਤੇ ਕਦੇ ਤੁਹਾਨੂੰ ਪਤਾ ਮੁਸੀਬਤਾਂ ਆਉਂਦੀਆਂ ਰਹਿੰਦੀਆਂ, ਪਰ ਇਹ ਕੌਮ ਡੋਲਣ ਵਾਲੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।